ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 8 ਦਸੰਬਰ 2025 ਤੇ ਟਾਈਮ 4 ਵੱਜ ਕੇ ਕੋਈ 25 ਕੁ ਮਿੰਟ ਹੋਏ ਨੇ ਸਵੇਰ ਦੇ। 3 ਵੱਜ ਕੇ 54 ਮਿੰਟ ਤੇ ਇੱਕ ਫੋਨ ਆਉਂਦਾ ਹੈ ਵੀ ਭਾਜੀ, ਅਸੀਂ ਨਾ ਬਠਿੰਡਾ ਬੱਸ ਸਟੈਂਡ ਤੇ ਇੱਕ ਆਟੋ ਚੋਰ ਫੜਿਆ। ਆਟੋ ਚੋਰ ਜਿਹੜਾ ਉਹ ਤੁਸੀਂ ਵੇਖ ਲਓ ਵੀ ਆਹ ਸ਼ਖਸ ਹੈ ਤੇ ਇਹਨੂੰ ਫੜਿਆ। ਕੀ ਨਾਮ ਹੈ ਤੇਰਾ?
ਪ੍ਰਿੰਸ ਜੀ।
ਕਿੱਥੋਂ ਬੇਟਾ?
ਜਲੰਧਰ।
ਜਲੰਧਰ ਤੋਂ। ਇੱਥੇ ਕੀ ਕਰਨ ਆਇਆ ਸੀ?
ਇੱਥੇ ਮੈਂ ਆਪਣੀ ਭੈਣ ਹੋਰਾਂ ਨੂੰ ਮਿਲਣ ਆਇਆ ਸੀ ਜੀ।
ਕਿੱਥੇ ਰਹਿੰਦੇ ਹੋ?
ਨਰਵਾਣਾ ਰੋਡ ਤੇ।
ਅੱਛਾ, ਕਿਹੜੀ ਟ੍ਰੇਨ ਤੇ ਆਏ ਸੀ?
ਮੈਂ ਸ਼ਾਮ ਉੱਥੋਂ ਦੁਪਹਿਰ ਵਾਲੀ ਤੇ ਆਇਆ ਸੀ। 4:30 ਵਜੇ ਉੱਥੋਂ ਤੁਰੀ ਸੀ ਰਾਤੀ ਇੱਥੇ, ਸੌਰੀ, ਦੁਪਹਿਰ ਵਾਲੀ ਤੇ ਆਇਆ ਸੀ ਜੰਮੂ ਤਵੀ ਤੇ ਜਿਹੜੀ ਆਂਦੀ ਆ, ਉੱਤੇ ਆਇਆ ਸੀ। ਮੇਰੀ ਜੇਬ 'ਚ ਟਿਕਟ ਸੀਗੀ ਤੇ ਮੈਂ ਨਸ਼ਾ ਨੁਸ਼ਾ ਕਰਦਾ ਜੀ, ਮੈਂ ਲਾਈਨਾਂ ਤੇ ਨਸ਼ਾ ਲੈਣ ਗਿਆ ਸੀ ਜੀ।
ਤੈਨੂੰ ਕਿਵੇਂ ਪਤਾ ਸੀ ਵੀ ਲਾਈਨਾਂ ਤੇ ਨਸ਼ਾ ਮਿਲਦਾ?
ਹਾਂਜੀ, ਮੈਂ ਪਹਿਲਾਂ ਵੀ ਆਂਦਾ ਜੀ ਇੱਥੇ। ਮੈਂ ਹਰ ਸਾਲ ਬਸੰਤ ਮਨਾਉਣ ਆਂਦਾ ਜੀ।
ਅੱਛਾ, ਜਲੰਧਰ ਕਿੱਥੇ ਰਹਿੰਦੇ ਆਪਾਂ?
ਬਾਵਾ ਖੇਲ ਨਹਿਰ ਤੇ ਜੀ।
ਬਸਤੀ ਬਾਵਾ ਖੇਲ?
ਹਾਂਜੀ, ਬਸਤੀ ਬਾਵਾ ਖੇਲ, ਫਿਸ਼ ਮਾਰਕੀਟ ਕੋਲ। ਉੱਥੇ ਮੇਰਾ ਘਰ ਆ ਜੀ, ਉੱਥੇ ਮੈਂ ਫਰਾਈ ਦੀ ਰੇਹੜੀ ਲਾਨਾ ਜੀ।
ਅੱਛਾ।
ਤੇ ਮੈਂ ਇੱਥੇ ਆਇਆ ਜੀ ਤੇ ਦੋ ਮੁੰਡਿਆਂ ਨੂੰ ਮੈਂ ਕਿਹਾ, ਉੱਥੇ ਸਮਾਨ ਲਾਂਦੇ ਪਏ ਸੀ, ਪਤਲੇ ਜਿਹੇ ਮੁੰਡੇ ਸੀ ਕਾਲੇ। ਉਹਨਾਂ ਨੇ ਉਹਨਾਂ ਨੇ ਮੈਨੂੰ ਨਾਮ ਦੱਸਿਆ ਸੰਜੇ।
ਨਾਮ ਪਤਾ ਉਹਨਾਂ ਦੇ? ਅੱਛਾ।
ਇੱਕ ਨੇ ਨਾਮ ਦੱਸਿਆ ਸੰਜੇ, ਇੱਕ ਨੇ ਨਾਮ ਦੱਸਿਆ ਸੋਨੀ।
ਠੀਕ ਹੈ।
ਤੇ ਉਹਨਾਂ ਨੇ ਮੈਨੂੰ, ਉਹਨਾਂ ਕੋਲ ਅੰਕਲ ਜੀ 10,000 ਰੁਪਏ ਸੀਗਾ ਜੇਬ 'ਚ।
ਅੱਛਾ।
10,000 ਰੁਪਏ ਉਹਨਾਂ ਕੋਲ ਜੇਬ 'ਚ ਸੀਗਾ। ਉਹਨਾਂ ਨੇ ਮੈਨੂੰ ਦੱਸਿਆ ਵੀ ਯਾਰ, ਇੱਕ ਬੰਦੇ ਦਾ ਤੂੰ ਆਟੋ ਰੇੜ੍ਹ ਕੇ ਨਾ, ਬਸ ਤੂੰ ਇੱਥੋਂ ਸਾਨੂੰ ਨਹਿਰ ਤੱਕ ਕਰਕੇ ਦੇਣਾ ਤੇ ਅਸੀਂ ਤੈਨੂੰ ਤੇਲ ਪਵਾਉਣ ਨੂੰ ਪੈਸੇ ਦਿੰਨੇ ਆਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਲ ਵੀ ਮੁੱਕ ਗਿਆ ਤੇ ਫੇਰ? ਕਹਿੰਦਾ ਅਸੀਂ ਤੈਨੂੰ ਤੇਲ ਪਵਾਉਣ ਨੂੰ ਵੀ ਪੈਸੇ ਦਿੰਨੇ ਆਂ, ਅਸੀਂ ਤੇਰੇ ਨਾਲ ਮੂਹਰੇ ਮੂਹਰੇ ਵੀ ਹੋਵਾਂਗੇ। ਠੀਕ ਆ ਜੀ। ਤੇ ਮੈਂ ਇਹਨਾਂ ਦਾ, ਮੈਨੂੰ ਨਹੀਂ ਪਤਾ ਅੰਕਲ ਜੀ ਕੌਣ ਆ ਕੌਣ ਨਹੀਂ। ਤੇ ਇਹਨਾਂ ਦਾ ਆਟੋ ਮੈਂ ਰੇੜ੍ਹਿਆ।
ਕਿੱਥੋਂ, ਕਿਹੜੀ ਜਗ੍ਹਾ ਤੋਂ?
ਉਹ ਮੈਨੂੰ ਮਹੱਲੇ ਦਾ ਨਹੀਂ ਪਤਾ ਜੀ।
ਤੈਨੂੰ ਉੱਥੇ ਲੈ ਕੇ ਕੌਣ ਗਿਆ?
ਉਹ ਮੁੰਡੇ ਲੈ ਕੇ ਗਏ ਸੀ ਜਿਨ੍ਹਾਂ ਕੋਲ ਟੁੱਟਾ ਜਿਹਾ ਮੋਟਰਸਾਈਕਲ ਆ ਜੀ।
ਅੱਛਾ, ਕਿੰਨੇ ਜਣੇ ਸੀ ਉਹ ਮੁੰਡੇ?
ਦੋ ਜਣੇ ਜੀ।
ਦੋ ਜਣੇ, ਅੱਛਾ, ਫੇਰ ਉਹ ਆਪ ਪਾਸੇ ਹੋ ਗਏ?
ਹਾਂਜੀ, ਆਪ ਪਾਸੇ ਹੋ ਗਏ। ਉਹਨਾਂ ਨੇ ਮੈਨੂੰ ਗੱਡੀ ਦਿਖਾਈ ਤੇ ਕਹਿੰਦੇ ਜੀ ਆਹ ਅੰਕਲ ਦੀ ਗੱਡੀ ਰੇੜ੍ਹ ਕੇ ਅੱਗੇ ਕਰਨੀ ਆ, ਅੱਗੇ ਜਾ ਕੇ ਸਟਾਰਟ ਕਰਨੀ ਆ। ਕਹਿੰਦੇ ਹੋ ਜੂਗੀ ਤੇਰੇ ਕੋਲ। ਰੱਸੀ ਵੀ ਉਹਨਾਂ ਨੇ ਦਿੱਤੀ ਜੀ। ਰੱਸੀ ਰੁੱਸੀ ਮਾਰੀ ਮੈਂ ਜੀ ਤੇ ਸਟਾਰਟ ਕਰਕੇ ਲੈ ਕੇ ਆਇਆ ਮੈਂ। ਤੇ ਮੈਂ ਤਾਂ ਆਰਾਮ ਨਾਲ ਚਲਾ ਰਿਹਾ ਸੀ ਜੀ। ਆਹ ਬਾਈ ਜੀ ਨੇ ਮੈਨੂੰ ਦੇਖ ਲਿਆ ਵੀ ਬਾਈ ਜੀ ਦੀ ਗੱਡੀ ਚੋਰੀ ਹੋ ਗਈ ਆ। ਤੇ ਮੈਂ ਡਰਦੇ ਮਾਰੇ ਨਠਾਣ ਲੱਗਾ ਜੀ। ਤੇ ਡਰਦੇ ਮਾਰੇ ਨਠਾਣ ਲੱਗਾ, ਬਾਈ ਜੀ ਨੇ ਵਿੱਚ ਮਾਰੀ, ਵਿੱਚ ਮਾਰੀ ਤੇ ਉਸ ਤੋਂ ਬਾਅਦ ਜੀ ਮੈਂ ਡਰਦੇ ਮਾਰੇ ਸਕੂਲ ਦੇ ਵਿੱਚ ਵੜ ਗਿਆ।
ਅੱਛਾ, ਕਿਹੜੇ ਸਕੂਲ 'ਚ?
ਉਹ ਮੈਨੂੰ ਇਹ ਨਹੀਂ ਪਤਾ ਕਿਹੜਾ ਸਕੂਲ ਆ, ਸਾਹਮਣੇ ਸਕੂਲ ਆ।
ਅੱਛਾ।
ਆਹ ਸਾਹਮਣੇ ਸਕੂਲ ਆ, ਮੈਨੂੰ ਨਹੀਂ ਪਤਾ ਕਿਹੜਾ ਸਕੂਲ ਆ।
ਮੈਂ ਸਕੂਲ ਦੇ ਵਿੱਚ ਵੜ ਗਿਆ ਜੀ ਤੇ ਮੈਨੂੰ ਨਹੀਂ ਪਤਾ ਕਿਹੜਾ ਸਕੂਲ ਹੈ। ਮੈਂ ਡਰਦੇ ਮਾਰੇ ਤੇ ਮੈਨੂੰ ਇਹ ਸੀ ਵੀ ਮੈਨੂੰ ਕੁੱਟ ਪਊਗੀ। ਕੁੱਟ ਤਾਂ ਚਲੋ ਮੈਨੂੰ ਰੱਬ ਜਾਣੇ, ਹੁਣ ਮੈਂ ਗਲਤੀ ਕੀਤੀ ਉਹ ਤਾਂ ਪੈਣੀ ਸੀ। ਤੇ ਉਹ ਮੁੰਡਿਆਂ ਨੇ ਮੈਨੂੰ 2000 ਰੁਪਏ ਦਿੱਤਾ ਸੀ। ਉਹ ਮੁੰਡੇ ਨੇ ਮੈਨੂੰ ਇੰਨਾ ਕਿਹਾ ਸੀ, ਬਸ ਅੰਕਲ ਜੀ ਦਾ ਆਟੋ ਚੱਕ ਕੇ ਤੂੰ ਸਾਨੂੰ ਦੇਣਾ।
ਆਹ ਦੇਖੋ, ਇਹ ਇਸੇ ਕਰਕੇ ਇਹਨੂੰ ਬੰਨਿਆ ਹੋਇਆ, ਦਿਖਾਓ ਤੁਸੀਂ ਇੱਕ ਵਾਰੀ, ਕਿਉਂਕਿ ਇਹ ਜਾਵੇ ਨਾ ਕਿਸੇ ਪਾਸੇ। ਇਹ ਜਿਹੜੇ ਵੀਰ ਨੇ ਇਹਨੂੰ ਫੜਿਆ, ਦੇਖੋ ਪਤਾ ਕੀ ਹੈ, ਮੈਂ ਇਹੀ ਕਹਿਣਾ, ਅਸੀਂ ਕਹਿ ਦਿੰਦੇ ਆ ਵੀ ਆਟੋ ਵਾਲੇ ਨੇ ਜਿਹੜੇ ਯਾਰ ਬਹੁਤ ਮਾੜੇ ਨੇ, ਬਹੁਤ ਮਾੜੇ ਨੇ। ਮੈਂ ਇਹੀ ਹਮੇਸ਼ਾ ਜਦੋਂ ਵੀ ਆਟੋ ਵਾਲਿਆਂ ਦੀ ਗੱਲ ਆਉਂਦੀ ਤਾਂ ਮੈਂ ਇਹੀ ਕਹਿਣਾ ਹੁੰਦਾ ਵੀ ਜਿਹੜੇ ਚੰਗੇ ਨੇ ਉਹ ਬਹੁਤ ਹੀ ਚੰਗੇ ਨੇ, ਕੁਝ ਚੰਦ ਕੁ ਆਟੋ ਵਾਲੇ ਨੇ ਜਿਹੜੇ ਖਰਾਬ ਕਰਦੇ ਨੇ। ਹੁਣ ਜਿਵੇਂ ਆ ਛੋਟਾ ਵੀਰ ਆ, ਕੀ ਨਾਮ ਛੋਟੇ ਵੀਰ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਸਨੀ, ਤੁਹਾਡਾ ਫੋਨ ਆਇਆ ਮੇਰੇ 3:54 ਤੇ ਵੀ ਅੰਕਲ ਅਸੀਂ ਚੋਰ ਫੜਿਆ। ਕੀ ਮੈਨੂੰ ਥੋੜਾ ਦੱਸੋ ਕੀ ਹੋਇਆ ਕੀ ਸੀ?
ਗੱਲ ਇਹ ਸੀਗੀ ਜੀ, ਮੈਂ ਰਾਤ ਨੂੰ ਆਟੋ ਚਲਾਉਂਦਾ ਤੇ ਹੁਣ ਸਾਡੀ ਯੂਨੀਅਨ ਦੇ ਆਟੋ ਜਿੰਨੇ ਵੀ ਹੈਗੇ ਸਾਨੂੰ ਪਤਾ ਹੈ, ਠੀਕ ਹੈ ਜੀ, ਸਾਨੂੰ ਹਰ ਇੱਕ ਬੰਦੇ ਦੀ ਪਛਾਣ ਹੈ, ਹਰ ਇੱਕ ਆਟੋ ਦੀ ਪਛਾਣ ਹੈ। ਤੇ ਮੈਂ ਇੱਥੇ ਬੱਸ ਸਟੈਂਡ 'ਤੇ ਖੜ੍ਹਾ ਸੀ, ਇਹ ਬੰਦਾ ਆਟੋ ਲੈ ਕੇ ਜਾ ਰਿਹਾ ਸੀ।
ਠੀਕ ਹੈ।
ਤੇ ਮੈਂ ਪਛਾਣ ਲਿਆ ਕਿ ਆਟੋ ਸਾਡੀ ਯੂਨੀਅਨ ਦਾ। ਤੇ ਜਿਹਦਾ ਆਟੋ ਸੀਗਾ, ਮੈਂ ਉਹ ਵੀਰੇ ਨੂੰ ਫੋਨ ਮਾਰਿਆ, ਮੈਂ ਕਿਹਾ ਵੀਰੇ ਤੇਰਾ ਆਟੋ ਕਿੱਥੇ ਆ? ਕਹਿੰਦਾ ਘਰ ਦੇ ਬਾਹਰ ਖੜ੍ਹਾ। ਮੈਂ ਕਿਹਾ ਜਲਦੀ ਦੇਖ ਬਾਹਰ ਖੜ੍ਹਾ ਜਾਂ ਨਹੀਂ ਖੜ੍ਹਾ। ਉਹ ਕਹਿੰਦਾ ਨਹੀਂ ਖੜ੍ਹਾ। ਮੈਂ ਕਿਹਾ ਐਂ ਕਰ ਤੂੰ ਬੱਸ ਸਟੈਂਡ 'ਤੇ ਆ ਜਾ ਛੇਤੀ। ਮੈਂ ਉਹਨੂੰ ਬੱਸ ਸਟੈਂਡ 'ਤੇ ਬੁਲਾਇਆ ਤੇ ਮੈਂ ਫਿਰ ਆਪਦਾ ਆਟੋ ਸਟਾਰਟ ਕੀਤਾ, ਇਹਦੇ ਪਿੱਛੇ ਗਿਆ। ਇਹਦੇ ਪਿੱਛੇ ਗਿਆ ਤੇ ਇਹਨੂੰ ਹਨੂੰਮਾਨ ਚੌਂਕ 'ਚ ਘੇਰਿਆ ਮੈਂ ਇਹਨੂੰ, ਠੀਕ ਹੈ। ਇਹ ਡਰ ਕੇ ਆਟੋ ਚੱਲਦਾ ਸਟਾਰਟ ਕਰਕੇ ਛੱਡ ਕੇ ਭੱਜ ਗਿਆ ਤੇ ਮੈਨੂੰ ਵੀ ਆਟੋ ਆਪਦਾ ਸਟਾਰਟ ਕਰਕੇ, ਮੇਰਾ ਸਟਾਰਟ ਸੀਗਾ ਤੇ ਮੈਨੂੰ ਵੀ ਚੱਲਦਾ ਆਟੋ ਛੱਡਣਾ ਭੱਜਣਾ ਪਿਆ ਇਹਦੇ ਪਿੱਛੇ। ਇਹਨੇ ਬਹੁਤ ਭਜਾਇਆ ਮੈਨੂੰ, ਬਹੁਤ ਭਕਾਈ ਕਰਾਈ ਮੇਰੀ। ਉਸ ਤੋਂ ਬਾਅਦ ਇਹ MSD school ਦੇ ਵਿੱਚ ਵੜ ਗਿਆ ਹਨੂੰਮਾਨ ਚੌਂਕ ਦੇ।
ਕੰਧਾਂ ਕੁੰਧਾਂ ਟੱਪ ਕੇ?
ਹਾਂਜੀ, ਕੰਧ ਟੱਪ ਕੇ ਉੱਥੇ 10 ਮਿੰਟ ਲੁਕਿਆ ਰਿਹਾ। ਫਿਰ ਵੀਰੇ ਹੋਣੀ ਆਏ ਉੱਥੇ ਸਾਰੇ, ਅਸੀਂ ਪੰਜ ਸੱਤ ਜਣੇ ਇਕੱਠੇ ਹੋਏ ਤੇ ਫਿਰ ਇਹ ਜਦੋਂ ਦੇਖਿਆ ਵੀ ਹਾਂ ਸਕੂਲ ਦੇ ਵਿੱਚ ਹੈਗਾ ਜਾਂ ਨਹੀਂ, ਫਿਰ ਇਹ ਸ਼ੈੱਡ ਦੇ ਉੱਤੇ ਚੜ੍ਹ ਗਿਆ। ਸ਼ੈੱਡ ਤੋਂ ਚੜ੍ਹ ਕੇ ਫਿਰ ਇਹ ਉੱਪਰਲੀ ਮੰਜ਼ਿਲ ਤੇ ਫਸਟ ਫਲੋਰ ਤੇ ਭੱਜ ਕੇ ਜਾ ਰਿਹਾ ਸੀ, ਅਸੀਂ ਦੇਖ ਲਿਆ। ਫਿਰ ਅਸੀਂ ਸਿਕਿਉਰਟੀ ਗਾਰਡ ਨੂੰ ਆਵਾਜ਼ ਮਾਰੀ, ਸਿਕਿਉਰਟੀ ਗਾਰਡ ਨੇ ਗੇਟ ਖੋਲ੍ਹਿਆ ਤੇ ਉਸ ਤੋਂ ਬਾਅਦ ਜਦੋਂ ਉਹਨੇ ਗੇਟ ਖੋਲ੍ਹਿਆ, ਇਹ ਭੱਜਿਆ। ਜਦੋਂ ਅਸੀਂ ਇਹਦੇ ਪਿੱਛੇ ਭੱਜੇ, ਸਕੂਲ ਦੇ ਵਿੱਚ ਵੜ ਗਏ ਅਸੀਂ ਦੋ ਜਣੇ। ਤੇ ਇਹਨੂੰ ਅਸੀਂ ਫੜਿਆ ਸਕੂਲ ਦੀ ਬੈਕ ਸਾਈਡ ਤੇ, ਉੱਥੇ ਕੋਈ ਕਚਰਾ ਕੁਚਰਾ ਪਿਆ ਜਿਹੜਾ ਡਸਟਿੰਗ ਸੁੱਟਦੇ ਆ ਉਹ, ਤੇ ਉੱਥੇ ਜਾ ਕੇ ਇਹ ਝਾੜੀਆਂ ਦੇ ਵਿੱਚ ਲੁੱਕ ਗਿਆ। ਉੱਥੋਂ ਇਹਨੂੰ ਫੜ ਕੇ ਲਿਆਏ ਜਦੋਂ ਬਾਹਰ, ਤੇ ਉਸ ਤੋਂ ਬਾਅਦ ਫਿਰ ਬਾਹਰ ਆ ਕੇ ਇਹਦੀ ਛਿੱਤਰ ਪਰੇਡ, ਹਾਂ ਇੱਥੇ ਲਿਆਏ, ਇਹਦੀ ਛਿੱਤਰ ਪਰੇਡ ਵੀ ਕੀਤੀ ਅਸੀਂ ਉੱਥੇ। ਉਸ ਤੋਂ ਬਾਅਦ ਫਿਰ ਅਸੀਂ ਬੱਸ ਸਟੈਂਡ 'ਚ ਯੂਨੀਅਨ 'ਚ ਲੈ ਕੇ ਆਏ ਇਹਨੂੰ। ਤੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਫੋਨ ਮਾਰੇ ਨੂੰ ਇਸ ਟਾਈਮ 2.5-3 ਘੰਟੇ ਹੋ ਗਏ।
ਤੁਸੀਂ ਕਿੰਨੇ ਵਜੇ ਇਹਨੂੰ ਫੜਿਆ ਤੇ ਕਿੰਨੇ ਵਜੇ ਪੁਲਿਸ ਨੂੰ ਫੋਨ ਕੀਤਾ?
ਮੈਨੂੰ 2 ਵਜੇ ਤੋਂ ਬਾਅਦ ਫੜਿਆ ਜੀ, 3 ਵਜੇ, 3 ਵਜੇ ਤੋਂ ਪਹਿਲਾਂ ਹੀ ਫੜਿਆ ਮੈਨੂੰ।
3 ਵਜੇ ਤੋਂ ਪਹਿਲਾਂ ਫੜਿਆ ਤੇ ਉਦੋਂ ਹੀ ਫੋਨ ਕੀਤਾ?
ਹਾਂਜੀ, ਸਹੀ 15-20 ਮਿੰਟ ਬਾਅਦ ਪੁਲਿਸ ਨੂੰ ਫੋਨ ਕੀਤਾ ਸੀਗਾ।
ਕਿੰਨੇ ਨੰਬਰ ਤੇ?
112 ਤੇ ਕਾਲ ਕੀਤੀ ਸੀਗੀ ਜੀ।
ਕੀ ਕਹਿੰਦੇ?
ਤੇ ਉਹ ਕਹਿੰਦੇ ਕੋਈ ਨਹੀਂ ਅਸੀਂ ਆ ਰਹੇ ਹਾਂ ਜੀ। ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਫੇਰ ਕਾਲ ਕੀਤੀ, ਫੇਰ ਉਹਨਾਂ ਨੇ ਕਿਹਾ ਅਸੀਂ ਆ ਰਹੇ ਹਾਂ ਤੇ ਹਜੇ ਤੱਕ ਆਏ ਨਹੀਂ।
ਲਓ ਜੀ, ਤੁਸੀਂ ਸਾਰੀ ਗੱਲ ਸੁਣ ਲਈ। ਆਟੋ ਤੁਹਾਡਾ ਸੀ ਭਾਜੀ? ਆ ਜਾਓ, ਕੀ ਨਾਮ ਤੁਹਾਡਾ? ਲਾਈਟ ਛੱਡ ਦਿਓ ਬ੍ਰਦਰ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਮੇਰਾ।
ਕੁਲਵੰਤ ਜੀ। ਹਾਂਜੀ। ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਆਟੋ ਚੋਰੀ ਹੋ ਗਿਆ? ਇੱਧਰ ਮੇਰੇ ਕੋਲ ਆ ਜਾਓ।
ਮੈਨੂੰ ਜੀ, ਮੈਂ ਸੁੱਤਾ ਪਿਆ ਸੀਗਾ ਮੈਂ, 2:15 ਵਜੇ ਟਾਈਮ ਸੀ ਮੇਰੇ ਖਿਆਲ। ਤੇ ਮੈਂ ਸੁੱਤਾ, ਮੈਨੂੰ ਕਹਿੰਦਾ, ਇਹਦਾ ਫੋਨ ਆ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਫੋਨ ਚੱਕਦਾ, ਕੀ ਆ, ਲੜਾਈ ਨਾ ਹੋਵੇ। ਤੇ ਇਹ ਕਹਿੰਦਾ, ਲਾਡੀ ਬਈ ਤੇਰਾ ਆਟੋ ਮੈਂ ਬਾਹਰ ਖੜਾ ਯਾਰ। ਮੈਂ ਭੱਜਿਆ ਬਾਹਰ, ਦੇਖਿਆ, ਮੈਂ ਕਿਹਾ ਹੈ ਨਹੀਂ ਆਟੋ ਯਾਰ। ਮੈਂ ਲੱਤਾਂ ਛੋੜੂ, ਮੈਂ ਕਿਹਾ ਕੀ ਹੋ ਗਿਆ? ਇਹ ਕਹਿੰਦਾ ਜਲਦੀ ਆਇਆ, ਕਹਿੰਦਾ ਹੈਂਡ ਪਾਇਆ। ਫਿਰ ਮੈਂ ਜੀ ਅੱਜ ਬਣੀ ਪੱਗ ਥੋੜੀ ਮੋਟੀ ਪਾਏ ਬੂਟ, ਮੈਂ ਭੱਜਿਆ ਆਇਆ ਜੀ। ਭੱਜੇ ਮੈਂ ਦੇਖਿਆ ਨੂੰ ਆਵਾਜ਼ ਕੀਤੀ, ਮੈਂ ਮੋਬਾਈਲ ਘਰੇ ਭੁੱਲਿਆ ਸੀਗਾ। ਫਿਰ ਫੋਨ ਕੀਤਾ ਦੂਜੇ ਮੋਲ ਤੋਂ, ਕਹਿੰਦਾ ਹਨੂੰਮਾਨ ਚੌਕ ਆਇਆ। ਮੈਂ ਉੱਥੇ ਦੇਖਿਆ ਜੀ, ਇਹ ਗੱਡੀ ਪਈ ਸਟਾਰਟ, ਦੋਨੇ ਖੜੀ ਗੱਡੀਆਂ, ਇਹਦੀ ਵੀ ਗੱਡੀ ਸਟਾਰਟ, ਮੇਰੀ ਵੀ। ਗੱਡੀਆਂ ਐਂ ਲਾ ਰੱਖੀਆਂ ਜਮਾਂ ਅੰਦਰ।
ਜਿਹੜੇ ਮੁੰਡਿਆਂ ਦੇ ਨਾਮ ਇਹ ਲੈਂਦਾ ਹੈ, ਤੁਹਾਨੂੰ ਜਾਣਦੇ ਨੇ?
ਕਿਹੜੇ ਜੀ?
ਕੀ ਕੀ ਨਾਮ ਲੈ ਰਿਹਾ ਬੇਟਾ?
ਸੰਜੇ। ਤੇ ਉਹ ਇੱਕ ਨੇ ਦੱਸਿਆ ਮੈਨੂੰ ਸੰਜੂ।
ਨਹੀਂ, ਉਹ ਮੈਂ ਨਹੀਂ ਜਾਣਦਾ ਇਹਨੂੰ।
ਕਿਸੇ ਨੂੰ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਇਹਨੂੰ ਦੇਖਿਆ ਮੁੰਡੇ ਨੂੰ ਪਹਿਲੀ ਵਾਰ ਵੀ ਇਹ ਕਹਿੰਦਾ ਮੈਂ ਉਸ ਤੋਂ ਪੈਸੇ ਲਿੱਤੇ ਨੇ, ਗੱਡੀ ਚੋਰੀ ਕੀਤੀ ਹੈ ਬਾਈ, ਤੇਰੀ ਕੋਈ ਲਾਗ ਬਾਟ ਸੀ ਕੋਈ ਨਾਲ ਮੇਰੀ? ਮੈਂ ਕਿਹਾ ਮੇਰੀ ਕਿਸੇ ਨਾਲ ਲਾਗ ਬਾਟ ਹੀ ਨਹੀਂ ਮਹੱਲੇ 'ਚ। ਮੈਂ ਕਿਹਾ, ਕਹਿੰਦਾ ਮਹੱਲੇ ਵਾਲੇ ਮੁੰਡੇ ਨੇ ਭੇਜਿਆ ਮੈਨੂੰ ਚੋਰੀ ਕਰਨ, ਬਾਈ ਚੋਰੀ ਆਹ ਗੱਡੀ ਕਰ, ਅੱਗੇ ਅਸੀਂ ਲੈ ਜਾਵਾਂਗੇ ਕਹਿੰਦਾ।
ਤੇ ਕਹਿੰਦਾ ਮੈਨੂੰ 2000 ਰੁਪਏ ਵੀ ਦਿੱਤਾ ਨਸ਼ਾ ਕਰਨ ਵਾਸਤੇ। ਤੇ ਕਹਿੰਦਾ ਮੈਨੂੰ ਉਹ ਮੁੰਡਿਆਂ ਨੇ 2000 ਰੁਪਏ ਦਿੱਤਾ ਨਸ਼ਾ ਕਰਨ ਵਾਸਤੇ, ਠੀਕ ਹੈ। ਮੈਂ ਨਸ਼ਾ ਕਰਨ ਗਿਆ ਸੀ, ਕਹਿੰਦਾ ਉੱਥੇ ਮੇਰੀ ਜਾਣ ਪਛਾਣ ਹੋਈ ਮੁੰਡਿਆਂ ਨਾਲ। ਤੇ ਜਦੋਂ ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਫਲਾਣੀ ਜਗ੍ਹਾ ਤੇ ਆਟੋ ਖੜਾ ਹੈ ਤੇ ਆਟੋ ਚੱਕ ਕੇ ਲਿਆਉਣਾ ਤੂੰ, ਤੇ ਅੱਗੇ ਨਹਿਰ ਤੇ ਸਾਨੂੰ ਦੇ ਦੀਂ, ਅਸੀਂ ਤੈਨੂੰ ਤੇਲ ਵਾਸਤੇ ਹੀ ਪੈਸੇ ਦੇਵਾਂਗੇ। ਇਹ ਕਹਿੰਦਾ ਵੀ ਤੇਲ ਜੇ ਖਤਮ ਹੋ ਗਿਆ ਰਾਹ 'ਚ, ਕਹਿੰਦਾ ਤਾਂ ਅਸੀਂ ਤੇਲ ਵਾਸਤੇ ਪੈਸੇ
ਉਹ ਸਾਰੀ ਗੱਲ ਇਹਨੇ ਦੱਸੀ। ਤੇ ਇੱਕ ਗੱਲ ਦੱਸ ਤੂੰ ਮੈਨੂੰ, ਪਹਿਲਾਂ ਵੀ ਇੱਥੋਂ ਆਟੋ ਚੋਰੀ ਕੀਤੇ ਨੇ?
ਨਹੀਂ।
ਕੀ ਕੀ ਕੁਛ ਚੋਰੀ ਕੀਤਾ ਫਿਰ?
ਕੁਛ ਵੀ ਨਹੀਂ।
ਈ ਰਿਕਸ਼ਾ ਚੋਰੀ ਕੀਤਾ, ਬੈਟਰੀ।
ਈ ਰਿਕਸ਼ਾ?
ਕੁਛ ਵੀ ਨਹੀਂ।
ਫਿਰ ਅੱਜ ਕਿਉਂ ਚੋਰੀ ਕਰਨਾ ਪੈ ਗਿਆ?
ਸਰ, ਮੈਂ ਇੱਥੇ ਆਇਆ ਸੀ ਜਦੋਂ ਮੈਨੂੰ ਸਮਾਨ ਨਹੀਂ ਮਿਲ ਰਿਹਾ ਸੀ। ਮੈਂ ਵਾਈਟ ਲਾਉਂਦਾ ਜੀ। ਤੇ ਉਹ ਮੁੰਡਿਆਂ ਮੈਂ ਅੱਠ ਕਲਾਸਾਂ ਪੜ੍ਹਿਆ।
ਕਿੰਨਾ ਪੜ੍ਹਿਆ? ਤੇ ਬੇਟਾ, ਚੰਗੇ ਘਰੋਂ ਲੱਗਦਾ ਤੂੰ ਮੈਨੂੰ।
ਹਾਂਜੀ, ਮੈਂ ਹੈਗਾ ਚੰਗੇ ਘਰੋਂ। ਇੱਥੇ ਮੇਰੇ ਸਾਰੇ ਰਿਸ਼ਤੇਦਾਰ ਆ ਜੀ ਸਾਡੇ ਸਾਰੇ। ਬੱਸ ਸਟੈਂਡ ਤੇ ਵੀ ਸਾਡੇ ਮਾਮਾ ਜੀ ਦੀ ਪੈਂਚਰ ਦੀ ਦੁਕਾਨ ਆ। ਮੈਂ ਅੰਕਲ ਜੀ ਉਨੇ ਦੇ ਚਾਂਸਾਂ 'ਚ ਆਉਣਾ ਹੀ ਨਹੀਂ ਸੀ, ਮੈਨੂੰ ਕੀ ਪਤਾ ਇਹਨਾਂ ਦੀ ਲਾਗ ਡਾਟ, ਰੱਬ ਜਾਣੇ ਜੋ ਵੀ।
ਚਿੱਟਾ ਲਵਾਇਆ ਉਹਨਾਂ ਨੇ ਫਿਰ ਤੈਨੂੰ?
ਹਾਂਜੀ ਅੰਕਲ ਜੀ।
ਪਹਿਲਾਂ ਚਿੱਟਾ ਲਵਾਇਆ?
ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਬਸ ਤੂੰ ਗੱਲਾਂ, ਕਹਿੰਦੇ ਰੇੜ ਕੇ ਅੱਗੇ ਸਟਾਰਟ ਕਰਨਾ, ਅੱਗੇ ਫੜ ਲਾਂਗੇ।
ਚਿੱਟਾ ਲਿਆ ਕਿੱਥੋਂ ਸੀ?
ਇਹ ਨਹੀਂ ਪਤਾ ਅੰਕਲ ਜੀ ਉਹਨਾਂ ਨੇ ਮੈਨੂੰ ਕਿੱਥੋਂ ਲਿਆ, ਇੰਨਾ ਮੈਨੂੰ ਪਤਾ।
ਤੂੰ ਅੱਗੋਂ ਵੀ ਕਹਿੰਦਾ ਨਾ ਮੈਂ ਪਹਿਲਾਂ ਵੀ ਲੈਣਾ ਹੁੰਦਾ, ਉਹ ਕਿੱਥੋਂ ਲੈਣਾ ਹੁੰਦਾ?
ਅੰਕਲ, ਮੈਂ ਲਾਨਾ ਆਪਣੇ ਮਹੱਲਿਓਂ ਲੈਣਾ, ਉੱਧਰ ਸਾਡੇ ਹਮੀਰੇ ਪਿੰਡ ਮਿਲਦਾ ਜਲੰਧਰ।
ਇੱਥੇ ਨੀ, ਤੂੰ ਨਹਿਰਾਂ ਉੱਥੇ ਗਿਆ ਸੀ ਨਾ, ਲਾਈਨਾਂ ਤੇ ਗਿਆ ਸੀ, ਲਾਈਨਾਂ ਤੇ ਕੀ ਕਰਨ ਗਿਆ ਸੀ?
ਲਾਈਨਾਂ ਤੇ ਮੈਂ ਗਿਆ ਸੀ ਅੰਕਲ ਜੀ ਬੀੜੀ ਪੀਣ, ਮੈਂ ਬੀੜੀ ਬੂੜੀ ਪੀਨਾ।
ਲਓ ਜੀ, ਤੁਸੀਂ ਇਹ ਦੇਖ ਲਓ ਵੀ ਇਹ ਹਾਲ ਤੁਸੀਂ ਵੇਖ ਲਓ ਵੀ ਹਲੇ ਤੱਕ ਇਹ ਵੇਖ ਲਓ, ਟਾਈਮ ਮੇਰਾ ਖਿਆਲ ਹੈ
ਤੇਰੀ ਗੱਡੀ ਸੀ ਲਾਡੀ?
4 ਵੱਜ ਕੇ ਤੇ 35 ਮਿੰਟ ਹੋ ਗਏ ਨੇ ਤੇ ਹਲੇ ਤੱਕ ਪੁਲਿਸ ਨਹੀਂ ਆਈ। 2:15 ਵਜੇ ਕਹਿੰਦੇ ਨੇ ਅਸੀਂ ਫੋਨ ਕੀਤਾ ਸੀਗਾ। ਇਹ ਹਾਂਜੀ, ਕਿੰਨੇ ਵਜੇ? 2:30 ਵਜੇ?
2:30 ਵਜੇ ਦਾ ਟਾਈਮ।
ਇੱਧਰ ਆ ਜਾਓ, ਆ ਕੇ ਦੱਸੋ, ਕੈਮਰੇ ਅੱਗੇ ਆ ਕੇ ਦੱਸੋ ਨਾ।
ਤੇਰੇ ਨੰਬਰ ਕਿੰਨੇ?
ਓਏ ਆ ਜਾਓ ਯਾਰ, ਇੱਧਰ ਤਾਂ ਆ ਜਾਓ ਕੈਮਰੇ ਅੱਗੇ।
ਡਾਇਲ ਨੰਬਰ
ਕਿੰਨੇ ਵਜੇ ਕੀਤਾ ਸੀ? ਥੋੜਾ ਪਿੱਛੇ ਹੋ ਜਾਓ।
ਦੇਖੋ, ਇਹੀ ਹੈ ਵੀ ਯਾਰ ਇਹ ਚੰਗੇ ਲੋਕ ਜਿਹੜੇ ਆਟੋ ਵਾਲੇ ਜਿਹੜੇ ਚੰਗੇ ਨੇ, ਉਹਨਾਂ ਦਾ ਪਤਾ ਲੱਗਦਾ। ਮੈਂ ਬਾਰ-ਬਾਰ ਕਹਿੰਦਾ ਹੁੰਦਾ ਵੀ ਆਟੋ ਵਾਲੇ ਸਾਰੇ ਮਾੜੇ ਨਹੀਂ ਹੈਗੇ, ਆਟੋ ਵਾਲੇ ਚੰਗੇ ਵੀ ਬਹੁਤ ਨੇ। ਇਹਨਾਂ ਨੇ
ਹਿੰਮਤ ਆ ਬੰਦੇ ਦੀ, ਨਹੀਂ ਤਾਂ ਹੋਰ ਬੰਦਾ ਕੋਈ ਗੱਡੀ ਨਹੀਂ ਫੜ ਸਕਦਾ ਸੀਗਾ।
ਜੀ ਜੀ ਜੀ, ਬਸ ਇਹੀ ਹੁੰਦਾ ਹੈ।
ਬਹੁਤ ਦਲੇਰੇ ਕੰਮ ਛੱਡ ਕੇ ਭੱਜਿਆ ਜੀ ਇਹ।
ਜੀ ਜੀ ਆਪਣੀ ਗੱਡੀ ਵੀ ਛੱਡ ਕੇ ਗਿਆ, ਖੁਦਾ ਨਾ ਖਾਸਤਾ ਕੋਈ ਹੋਰ ਭਜਾ ਕੇ ਲੈ ਜਾਂਦਾ ਦੋਨੋਂ ਗੱਡੀ।
ਵੀ ਮੇਰੇ ਖਿਆਲ 3
ਤਿੰਨ ਫੋਨ ਕੀਤੇ ਆ ਜੀ ਪੁਲਿਸ ਵਾਲਿਆਂ ਨੂੰ, ਤਿੰਨ ਵਾਰ ਕਾਲ ਕੀਤੀ ਆ।
ਕਿੰਨੇ ਕਿੰਨੇ ਵਜੇ? 112 ਤੇ?
ਹਾਂਜੀ, 112 ਤੇ।
ਨੇੜੇ ਕਰਕੇ ਦਿਖਾਓ, ਕਿੰਨੇ ਕਿਹੜੇ ਟਾਈਮ ਕੀ ਹੈ?
ਪਹਿਲੀ ਕਾਲ ਇਹਨਾਂ ਨੇ 2:30 ਵਜੇ ਕੀਤੀ ਸੀ ਦੂਜੇ ਫੋਨ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਕਾਲ ਕੀਤੀ 2:55 ਤੇ, ਠੀਕ ਹੈ। ਉਸ ਤੋਂ ਬਾਅਦ ਫਿਰ 54 ਤੇ 53 ਤੇ ਇਹਨਾਂ ਨੂੰ ਕਾਲ ਕੀਤੀ ਆ। ਤਾਂ ਪਹਿਲੀ ਕਾਲ ਇਹਨਾਂ ਨੇ ਸਹੀ 2:30 ਵਜੇ ਕੀਤੀ ਸੀਗੀ।
ਇਹਨਾਂ ਨੂੰ?
ਹਾਂਜੀ।
ਪੁਲਿਸ ਨੂੰ ਕਿੰਨੇ ਵਜੇ ਕੀਤੀ ਹੈ?
ਪੁਲਿਸ ਨੂੰ ਕਾਲ ਕੀਤੀ 2:30 ਵਜੇ ਮੈਂ।
ਪੁਲਿਸ ਦੀ ਹੈ?
ਹਾਂਜੀ।
2:30 ਤੋਂ ਸਟਾਰਟ ਹੋ ਗਿਆ।
2:30 ਵਜੇ ਦੀ।
ਪਹਿਲਾਂ ਦੂਜੇ ਫੋਨ ਤੋਂ ਕੀਤੀ, ਫਿਰ ਮੈਂ ਆਪਦੇ ਫੋਨ ਤੋਂ ਕੀਤੀ ਆ।
ਠੀਕ ਹੈ, 112 ਤੇ?
ਹਾਂਜੀ, 112 ਤੇ।
112 ਤੇ ਤੁਸੀਂ ਦੇਖ ਲਓ ਵੀ ਤਿੰਨ ਵਾਰੀ 2:30 ਵਜੇ ਦੀ ਕਾਲ ਕੀਤੀ ਤੇ 4:35, ਮਤਲਬ 2 ਘੰਟੇ 5 ਮਿੰਟ ਹੋ ਗਏ।
ਹੁਣ ਮੇਰੀ ਗੱਲ ਹੋਈ, ਕਹਿੰਦਾ ਆ ਰਿਹਾ ਕਹਿੰਦਾ।
ਤੇ ਇਹ ਸਾਰੇ ਘਰੋਂ ਆ ਗਏ, ਮੈਂ ਸੁੱਤਾ ਪਿਆ ਉੱਠ ਕੇ ਆ ਗਏ ਤੇ ਪੁਲਿਸ ਹਲੇ ਤੱਕ ਨਹੀਂ ਆਈ।
ਉਹ ਭੱਜਣਾ ਜੀ।
ਸੋ ਜੋ ਵੀ ਕਾਰਵਾਈ ਹੁੰਦੀ ਹੈ, ਉਹ ਮਕਸਦ ਦੱਸਣ ਦਾ ਇਹੀ ਹੈ ਵੀ ਸਾਰੀਆਂ ਚੀਜ਼ਾਂ, ਸਾਰੇ ਲੋਕ ਜਦੋਂ ਸਪੋਜ਼ ਆਟੋ ਹੈ, ਕਾਰਾਂ ਨੇ, ਘਰ ਦੇ ਬਾਹਰ ਆਪਾਂ ਖੜੀਆਂ ਕਰਦੇ ਆ ਤੇ ਥੋੜਾ ਧਿਆਨ ਆਪ ਰੱਖਿਆ ਕਰੀਏ, ਕਿਉਂਕਿ ਰਾਤ ਵੀ ਮੈਨੂੰ ਇੱਕ ਫੋਨ ਆਇਆ ਵੀ 18 ਨੰਬਰ ਗਲੀ ਤੇ ਪਰਸਰਾਮ ਨਗਰ ਦੇ ਵਿੱਚ ਉੱਥੇ ਬਾਹਰ ਖੜੀ ਗੱਡੀ ਦੇ ਵਿੱਚ ਗੱਡੀ ਨੂੰ ਤੋੜ ਗਏ ਚਾਰ ਪੰਜ ਮੁੰਡੇ ਤਲਵਾਰਾਂ ਨਾਲ ਵੈਸੇ ਹੀ। ਫਿਰ ਇੱਕ ਫੋਨ ਜਿਹੜਾ ਮੈਂ ਵੀਡੀਓ ਦੇਖ ਰਿਹਾ ਸੀ ਰਾਤ, ਉਹ ਸੰਤਪੁਰਾ ਰੋਡ ਤੇ ਵੀ ਇੱਕ ਗੱਡੀ ਹੋਰ ਭੰਨੀ ਹੋਈ ਸੀ। ਮਤਲਬ ਇਸ ਤਰੀਕੇ ਦੇ ਨਾਲ ਵਾਰਦਾਤਾਂ ਹੋ ਰਹੀਆਂ ਤੇ ਕੋਈ ਕਾਰਵਾਈ ਡਰਾਵੇ ਵਾਲੀ ਹੈ ਨਹੀਂ ਵੀ ਕੋਈ ਉਹਨਾਂ ਤੇ ਡਰਾਵਾ ਪਵੇ ਤੇ ਲੋਕ ਜਿਹੜੇ ਨੇ ਡਰਨ ਤੇ ਇਹੋ ਜਿਹਾ ਕੰਮ ਨਾ ਕਰਨ।
ਮੇਰਾ ਸਾਲਾ ਵੀ ਜਿਹੜਾ
ਮਕਸਦ ਮੇਰਾ ਇਸ ਵੇਲੇ ਉੱਠ ਕੇ ਆਉਣ ਦਾ ਇਹੀ ਸੀ ਵੀ ਅਸੀਂ ਸਾਰਿਆਂ ਨੂੰ ਅਵੇਅਰ ਕਰ ਸਕੀਏ ਵੀ ਜਿਹੜੀਆਂ ਗੱਡੀਆਂ ਤੁਸੀਂ ਬਾਹਰ ਹੈ ਜਿਹੜਾ ਰੱਖਦੇ ਹੋ, ਉਹਨਾਂ ਤੇ ਕੋਈ ਸੰਗਲ ਸੁੰਗਲ ਪਾ ਕੇ ਰੱਖੋ, ਕੁਝ ਇਸ ਤਰੀਕੇ ਦਾ ਅਲਾਰਮ ਲਗਾਓ ਵੀ ਜਿਹੜਾ ਕਿਸੇ ਨੂੰ ਨਾ ਪਤਾ ਲੱਗੇ। ਜਦੋਂ ਗੱਡੀ ਨੂੰ ਤੁਹਾਡੀ ਨੂੰ ਕੋਈ ਟੋ ਕਰਦਾ, ਚੁੱਕਦਾ, ਸਟੀਅਰਿੰਗ ਨੂੰ ਫੜਦਾ, ਰੇਸ ਤੇ ਪੈਰ ਦਿੰਦਾ, ਕਲੱਚ ਤੇ ਪੈਰ ਦਿੰਦਾ, ਲਾਈਕ that, ਵੀ ਇਸ ਤਰੀਕੇ ਦਾ ਕੁਝ ਹੋਵੇ ਵੀ ਜਿਹੜਾ ਤੁਹਾਨੂੰ ਅਲਾਰਮ ਵੱਜੇ ਤੇ ਤੁਸੀਂ ਉਸ ਅਲਾਰਮ ਤੋਂ ਜਾਗੋ ਤੇ ਆਪਣੀ ਗੱਡੀ ਨੂੰ ਚੋਰੀ ਤੋਂ ਬਚਾਓ, ਕਿਉਂਕਿ ਹਰ ਜਗ੍ਹਾ ਤੇ ਸਣੀ ਹੋਰੀ ਨਹੀਂ ਹੋਣਗੇ। 4:45 ਹੋ ਗਏ ਨੇ ਤੇ ਭਾਜੀ ਹੁਣੀ ਆ ਗਏ ਨੇ ਸਾਡੇ ਏਐਸਆਈ ਸਰਦਾਰ ਸਿਕੰਦਰ ਸਿੰਘ ਜੀ, ਤੇ ਉਹਦਾ ਡਾਟਾ ਦੇਖ ਰਹੇ ਨੇ ਸਕੈਨ ਕਰਕੇ ਵੀ ਸ਼ਾਇਦ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਹੋਵੇ ਜਾਂ ਨਾ ਹੋਵੇ, ਕੁਝ ਵੀ ਇਸ ਤਰੀਕੇ ਹੈ।
ਜਲੰਧਰ ਦੇ ਹੈ ਜੀ।
ਉਹ ਚੌਂਕੀ ਤੋਂ ਪਤਾ ਲੱਗ ਜਲੰਧਰ ਹੈਗੇ ਨੇ, ਕਾਹਦੇ ਆ?
ਜੀ ਚੋਰੀ ਚਾਰੀ ਦੇ ਹੈ ਜੀ, ਇੱਥੇ ਦਾ ਕੋਈ ਨਹੀਂ, ਆਟੋ ਊਟੋ ਦਾ ਕੋਈ ਨਹੀਂ ਹੈ ਜੀ, ਨਾ ਆਟੋ ਊਟੋ ਕਦੀ ਚੋਰੀ ਕੀਤਾ ਜੀ, ਇਹ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਜੀ।
ਪਹਿਲਾਂ ਕੀ ਚੋਰੀ ਕੀਤਾ ਸੀ?
ਕੁਛ ਵੀ ਨਹੀਂ ਜਨਾਬ ਜੀ।
ਜਲੰਧਰ 'ਚ ਕੀ ਕੀਤਾ?
ਜਨਾਬ ਜੀ, ਜਲੰਧਰ 'ਚ ਚਿੱਟਾ ਚੁੱਟਾ ਪੀਂਦੇ ਫੜੇ ਗਏ ਜਿੱਦਾਂ, ਤੇ ਚੋਰੀ ਦਾ ਪਰਚਾ ਪੈ ਗਿਆ।
ਜੀ।
ਸਰਦਾਰ ਜੀ, ਆਪਣਾ ਕਹਿੰਦੇ ਨੇ ਵੀ 2:30 ਵਜੇ ਦਾ ਅਸੀਂ ਫੋਨ ਕੀਤਾ ਹੋਇਆ।
ਹਾਂਜੀ ਹਾਂਜੀ।
ਤੇ 4:30, 4:45 ਹੋ ਗਏ। 2 ਘੰਟੇ ਇਹਨਾਂ ਨੇ ਇਹਨਾਂ ਨੂੰ ਰੱਖਿਆ ਤੇ ਤੁਹਾਨੂੰ ਸੁਨੇਹਾ ਨਹੀਂ ਲੱਗਿਆ ਜਾਂ ਕੀ ਚੱਕਰ ਸੀ?
ਨਹੀਂ, ਆਪਾਂ ਨੂੰ ਕਾਲ ਆਈ, ਉਹਨਾਂ ਟਾਈਮ ਹੈਗਾ ਆਪਣੇ ਕੋਲੇ।
ਮੈਂ ਉਹੀ ਕਹਿਣਾ ਨਾ ਵੀ 100
ਨਹੀਂ, ਆਹ ਵੇਖੋ ਟਾਈਮ ਬਾਉਂਡ ਹੈ।
ਤੁਹਾਨੂੰ ਕਿੰਨੇ ਵਜੇ ਇਹਨਾਂ ਨੇ ਕੀਤਾ 112 ਨੇ?
ਆਹ ਵੇਖੋ।
ਕਿਉਂਕਿ ਤੁਸੀਂ ਦੇਖੋ, ਮੈਂ ਹੀ ਕਹਿ ਰਿਹਾ, ਤੁਸੀਂ ਡਿਊਟੀ ਦੇ ਰਹੇ ਹੋ, ਜਿਹੜਾ ਟਾਈਮ ਤੁਹਾਡੇ ਕੋਲ ਆਇਆ।
ਹਜੇ ਮੈਂ ਰੀਚਾਰਜ ਨਹੀਂ ਕੀਤਾ।
ਜੀ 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 ਸੋ ਹੁਣ ਕੀ ਕਾਰਵਾਈ ਹੈ ਜੀ?
ਇਹਨੂੰ ਚੌਂਕੀ ਲੈ ਕੇ ਚੱਲੇ ਬੱਸ ਸਟੈਂਡ ਆਪਾਂ।
ਜੀ।
ਚੌਂਕੀ ਬੱਸ ਸਟੈਂਡ। ਇਹ ਕਿਹੜੇ ਪਾਸੇ ਫੜਿਆ ਫਿਰ?
ਉਹ ਇੱਥੇ ਹੀ ਫੜਿਆ ਬਾਉਂਡ।
ਉਰਲੇ ਪਾਸੇ ਕਿ ਪਰਲੇ ਪਾਸੇ?
ਪਰਲੇ ਪਾਸੇ, ਪਰਲੇ ਪਾਸਿਓਂ। ਅੱਡੇ ਬੈਕ ਸਾਈਡ ਤੋਂ ਜਿਹੜੀ ਚੌਂਕ ਆਉਂਦਾ।
ਚੌਂਕੀ ਬੱਸ ਸਟੈਂਡ ਦਾ ਏਰੀਆ ਉੱਥੇ ਲੈ ਕੇ ਚੱਲੇ ਇਹਨੂੰ ਜੀ।
ਠੀਕ ਹੈ ਜੀ।
ਹਾਂਜੀ।
ਫੜਿਆ ਤੇ
ਇਹਦਾ ਦੇਖਿਆ, ਰਿਕਾਰਡ ਵਗੈਰਾ ਚੈੱਕ ਕੀਤਾ ਹੈਗੇ ਨੇ?
ਨਾ, ਉੱਥੇ ਪਤਾ ਲੱਗੂ ਚੌਂਕੀ।
ਅੱਛਾ, ਉੱਥੇ ਪਤਾ ਲੱਗੂ।
ਹਾਂਜੀ, ਉੱਥੇ ਕਰ।
ਚਲੋ, ਏਐਸਆਈ ਸਰਦਾਰ ਸਿਕੰਦਰ ਸਿੰਘ ਜੀ ਤੇ ਭਾਜੀ ਹੋਣੀ।
ਏਐਸਆਈ ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ ਜੀ ਹੈਗੇ ਨੇ। ਠੰਡ ਦੇ ਵਿੱਚ ਡਿਊਟੀਆਂ ਸ਼ੁਰੂ, ਲੋਈਆਂ ਲੈ ਲਓ ਸਾਰਿਆਂ ਨੇ, ਗਲਵਜ਼ ਵਗੈਰਾ ਵੀ ਲੈ ਲਓ ਮੇਰੇ ਹਿਸਾਬ ਨਾਲ ਤੇ, ਕਿਉਂਕਿ ਬਚਣਾ ਸਾਰਿਆਂ ਨੇ ਹੀ ਹੈ। ਇਹ ਹਾਲਾਤ ਤੁਸੀਂ ਵੇਖ ਲਓ, 2 ਘੰਟੇ ਬਾਅਦ ਇਹਨਾਂ ਨੂੰ ਇੰਟੀਮੇਸ਼ਨ ਮਿਲੀ ਹੈ। ਇਹ ਇਹਨਾਂ ਨੂੰ ਇੰਟੀਮੇਸ਼ਨ ਮਿਲੀ ਤਾਂ ਇਹ ਆਏ ਤੇ ਇਹ ਹਾਲਾਤ ਤੁਸੀਂ ਵੇਖ ਹੀ ਲਏ ਨੇ। ਹੁਣ ਉਹਨੂੰ ਲੈ ਜਾਣਗੇ ਤੇ ਫਿਰ ਦੇਖੋ ਕਾਰਵਾਈ ਕੀ ਹੁੰਦੀ ਹੈ। ਇਹ ਦੇਖੋ ਇਹਦੇ ਵੱਲ ਇੱਕ ਵਾਰ। ਇਹ ਹੈ।
ਗੱਡੀ ਨਹਿਰ ਤੋਂ ਪਾਰ ਦੇ ਦੇਗਾ।